ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆ ਪੰਜਾਬ 'ਚ ਇੱਕ ਨਵਾਂ ਮੁੱਦਾ ਫੇਰ ਸ਼ੁਰੂ ਹੋ ਗਿਆ। ਇੱਕ ਮੁੱਦਾ ਦਬਦਾ ਦੂਜਾ ਸ਼ੁਰੂ ਹੋ ਜਾਂਦਾ, ਪਤਾ ਨਹੀਂ ਚੱਲ ਕੀ ਰਿਹਾ ਯਾਰ। ਆਹ ਦੇਖ ਲਓ।
ਖੁੱਦੀ ਦੇ ਹੁਣ ਮੈਂ ਇੱਥੇ ਹੀ ਦੀ ਵੱਡਾ ਜੱਸ ਧਾਲੀਵਾਲ।
ਮੈਂ ਤਰਨ ਤਾਰਨ ਤੋਂ ਵੀਰ, ਤਰਨ ਤਾਰਨ।
ਕੋਈ ਨਾ ਵੀਰੇ, ਜਿੱਧਰ ਨੂੰ ਮੇਰੇ ਬਾਬਾ ਜੀ ਦਾ ਮੱਥਾ ਟੇਕਣਾ ਜ਼ਰੂਰ ਤੁਹਾਨੂੰ ਮੈਂ ਫੋਨ ਕਰੂੰਗਾ।
ਠੀਕ ਆ ਵੀਰ।
ਤੇ ਗਾਂਹ ਹੁਣ ਮੇਰਾ ਵੀਰ ਪ੍ਰੇਮ ਦੀਆਂ ਪੋਜ਼ਿਟਿਵ ਵੀਡੀਓ ਪਾਉਣੀ ਹੈ ਚੰਗਾ।
ਕੋਈ ਚੱਕਰ ਨਹੀਂ ਬਾਈ, ਤੁਸੀਂ ਮੈਨੂੰ ਸੈਂਡ ਕਰ ਦਿਓ, ਉਹੀ ਪਾਉਂਗਾ।
ਠੀਕ।
ਜਿਹਨੇ ਕੋਲੈਬ ਕਰੋਗੇ ਉਹਦੇ ਨਾਲ ਕਰ ਦੂੰਗਾ।
ਉਹ ਤੈਨੂੰ ਪੇਜ ਪਾ ਦਾਂਗੇ, ਸਾਰਿਆਂ ਦੀ ਪੇਜ ਪਾ, ਕੋਈ ਨਹੀਂ।
ਠੀਕ ਆ ਜੀ।
ਇਹਨਾਂ ਦੀ ਠੋਕ ਭੈਣ ਚੋਦ ਜੱਸ ਧਾਰੀ ਵਾਲਾਂ ਦੇ ਪਾ ਪੰਜ ਸੱਤ ਵੀਡੀਓ ਜੱਸ ਧਾਰੀਵਾਲ ਦੀ ਬੁੰਡ ਬੰਦ ਕਰੀਏ।
ਚੱਲ ਮੇਰੀ ਗੱਲ ਸੁਣ, ਤੇ ਜਾਂ ਤੂੰ ਜੱਸ ਦੇ ਖਿਲਾਫ ਵੀਡੀਓ ਪਾ, ਜੇ ਤੈਨੂੰ ਕਿਸੇ ਬੰਦੇ ਦਾ ਫੋਨ ਆ ਗਿਆ ਤੇ ਤੂੰ ਤਾਂ ਕਹੀਂ, ਉਹਨਾਂ ਦੇ ਪੱਲੇ ਇੰਨੀ ਕਰਤੂਤ ਨਹੀਂ ਹੈਗੀ। ਹਾਂ, ਤੂੰ ਇੱਕ ਵੀਡੀਓ ਪਾ ਕੇ ਵੇਖ ਲੈ, ਫਿਰ ਤੈਨੂੰ ਆਪੇ ਔਕਾਤ ਪਤਾ ਲੱਗ ਜਾਣੀ ਵੀ ਜੱਸ ਉਹਨਾਂ ਦੀ ਕਿੰਨੀ ਆ ਤੇ ਪ੍ਰੇਮ ਸਾਡੀ ਕਿੰਨੀ ਆ।
ਕੋਈ ਚੱਕਰ ਨਹੀਂ, ਮੈਨੂੰ ਸੈਂਡ ਕਰ ਦਿਓ, ਜਿਹੜੇ ਮਰਜ਼ੀ ਪਵਾ ਲਿਓ, ਆਪਣਾ ਤਾਂ ਕਿਸੇ ਨਾਲ ਰੌਲਾ ਨਹੀਂ ਹੈਗਾ।
ਚੱਲ ਮੇਰੀ ਗੱਲ ਸੁਣ, ਚੱਲ ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਵੀਡੀਓ ਪਾਉਣਾ ਜੱਸ ਉਹਨਾਂ ਦੇ ਖਿਲਾਫ ਪਾ ਤੇ ਜਾਂ ਤੇਰਾ ਵਾਲ ਵਿੰਗਾ ਨਹੀਂ ਹੋਣ ਦਿੰਦੇ।
ਕੋਈ ਨਾ, ਕਰ ਦਿੰਦਾ ਡ੍ਰੌਪ।
ਚੱਲ ਪਾ, ਚੱਲ ਠੀਕ ਹੋ।
ਇਹ ਵੀਡੀਓ ਦੇ ਇਨਸੀਡੈਂਟ ਤੋਂ ਬਾਅਦ mahekpandori ਨੇ ਬਹੁਤ ਸਾਰੀਆਂ ਵੀਡੀਓ ਪਾਈਆਂ ਜੱਸ ਧਾਲੀਵਾਲ ਖਿਲਾਫ, ਜਿਸ ਤੋਂ ਬਾਅਦ ਮਹਿਕ ਨੇ ਇਹ ਤਾਂ ਕਿਹਾ ਹੀ ਹੋਇਆ ਸੀਗਾ ਕਿ ਮੈਨੂੰ ਘਰੇ ਆ ਕੇ ਕੁੱਟ ਕੇ ਦਿਖਾ। ਫਿਰ ਕੀ, ਜੱਸ ਧਾਲੀਵਾਲ ਦੇ ਬੰਦੇ ਇਹਨੂੰ ਘਰੇ ਕੁੱਟ ਕੇ ਗਏ।
ਜਿੱਦਾਂ ਖੋਤੀ ਆ ਲੋੜਿਆ, ਜਿੱਦਾਂ ਖੋਤੀ ਆ ਕੋਲ ਜਿੱਦਾਂ ਖੋਤੀ ਆ ਕਹਿ ਭਲਾ ਖੋਤੀ ਆ।
ਜੱਸ ਧਾਲੀਵਾਲ ਦੇ ਬੰਦਿਆਂ ਨੇ ਇਹਦੇ ਤੋਂ ਜੱਸ ਧਾਲੀਵਾਲ ਡੈਡੀ ਆ ਇਹ ਵੀ ਕਹਾਇਆ।
ਜੱਸ ਕੌਣ ਲੱਗਦਾ ਤੇਰਾ? ਜੱਸ ਜੱਸ ਵੀ ਵੀਰ ਆ ਤੇਰਾ, ਜੱਸ ਧਾਰੀਵਾਲ ਡੈਡੀ ਆ।
ਤੇ ਬਾਅਦ ਵਿੱਚ ਇਸ ਨੂੰ ਨੰਗਾ ਕਰਕੇ ਵੀ ਕੁੱਟ ਕੇ ਗਏ।
ਲੋੜਿਆ ਲੋੜਿਆ, ਬਦਮਾਸ਼ੀ ਬੜੀ ਵਿਖਾਉਣਾ। ਨੰਗਾ ਕਰ ਇਹਨੂੰ ਫੁੱਟ ਤੇਰੀ ਭੈਣ ਦੀ ਤੇਰੀ, ਨੰਗਾ ਕਰ ਇਹਨੂੰ ਭੈਣ ਦੇ ਲੋੜੇ ਨੂੰ। ਐਦਾਂ ਨੇ ਲੰਨ ਕੀਤਾ ਮੁੱਠ ਮਾਰ ਮਾਰ ਕੇ ਭੈਣ ਦਾ ਲੋੜਾ ਨਹੀਂ।
ਛੋਟੀਆਂ ਛੋਟੀਆਂ ਗੱਲਾਂ ਪਿੱਛੇ ਸਮਝ ਨਹੀਂ ਆਉਂਦੀ ਭੈਣ ਚੋ ਚੱਲ ਕੀ ਰਿਹਾ ਇਹ, ਕਿੱਦਾਂ ਯਾਰ। ਸੋ ਲੋਕ ਮਿੰਟ ਲਾਉਂਦੇ ਆ ਮਾਰਨ ਨੂੰ, ਜਾਨ ਇੰਨੀ ਸਸਤੀ ਹੋ ਗਈ ਕਿ ਉਹਨਾਂ ਨੇ ਵੀ ਪਤੰਦਰਾਂ ਨੇ ਘੋਲ ਨਹੀਂ ਕੀਤੀ, ਜਾ ਕੇ ਘੇਰ ਕੇ ਗੱਡੀ ਸਕੋਰਪੀਓ ਦੇ ਵਿੱਚ ਕਤਲ ਕਰਤਾ ਮੁੰਡਿਆਂ ਦਾ। ਇੱਦਾਂ ਨਾ ਕਰੋ ਯਾਰ, ਬਹੁਤ ਸੋਹਣਾ ਪੰਜਾਬ ਆ, ਸ਼ਾਂਤੀ ਬਣਾਈ ਰੱਖੋ, ਸ਼ਾਂਤੀ ਰਹਿਣ ਦਿਓ ਚ। ਇਸ ਯੂਪੀ ਬਿਹਾਰ ਵਾਲਾ ਕੰਮ ਕਰਤਾ, ਜਿਵੇਂ ਪਹਿਲਾਂ ਸੁਣਦਾ ਯੂਪੀ ਬਿਹਾਰ ਦੇ ਵਿੱਚ ਬੀੜੀ ਪਿੱਛੇ ਬੰਦਾ ਮਾਰ ਦਿੰਦੇ ਸੀਗੇ। ਬਹੁਤ ਗਲਤ ਆ ਯਾਰ ਇਹ ਚੀਜ਼ਾਂ ਪੰਜਾਬ ਵਾਸਤੇ।
mahekpandori ਕਰਕੇ ਆਹ ਦੋ ਮੁੰਡਿਆਂ ਦਾ ਕਤਲ ਹੋਇਆ।
ਅੱਛਾ ਜੀ, ਸਭ ਤੋਂ ਪਹਿਲੇ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਡੋਨੀ ਭਾਈ ਤੇ ਮੈਂ sahizad bhati, ਅਸੀਂ ਦੋਵੇਂ ਭਰਾ ਵਾਂ। ਕੁਝ ਲੋਕਾਂ ਨੂੰ ਪਹਿਲਾਂ ਪਤਾ ਸੀ, ਲੇਕਿਨ ਅੱਜ ਮੈਂ ਵਾਜ਼ਿਆ ਦੱਸਦਾ ਪਿਆ ਵਾਂ। ਬਾਕੀ mahekpandori ਦੇ ਨਾਲ ਜੋ ਅੱਜ ਹੋਇਆ ਉਹ ਸਾਰਿਆਂ ਨੇ ਵੇਖਿਆ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਵਾਸਤੇ ਛੋਟਾ ਜਿਹਾ ਸਾਡਾ ਮੈਸੇਜ ਇੱਕ ਕਿ ਡੈਮੋ ਤੁਹਾਨੂੰ ਮਿਲ ਗਿਆ। ਬਾਕੀ ਜਿਹੜੇ ਜਿਹੜੇ ਉਹਦੇ ਘਰੇ ਗਏ ਸੋ, ਉਹ ਵੀ ਆਪਣਾ ਤਿਆਰ ਰਹੋ। ਠੀਕ ਹੋ ਗਿਆ? ਉਹਦੀ ਵਜ੍ਹਾ ਕੀ ਏ? ਤੁਸੀਂ ਇੱਕ ਸਰਦਾਰ ਨੂੰ ਨੰਗਾ ਕੀਤਾ ਜੇ, ਉਹਦੇ ਕੱਪੜੇ ਲਾਹੇ ਜੇ, ਠੀਕ ਹੈ? ਉਹਦੀ ਪੱਗ ਦੇ ਨਾਲ ਤੁਸੀਂ ਜੋ ਕੀਤਾ ਜੇ, ਤੁਹਾਨੂੰ ਵੀ ਪਤਾ ਹੈ। ਸਾਰਾ ਕੁਝ ਕਰ ਲੈਂਦੇ, ਲੇਕਿਨ ਕੇਸਰ ਨੂੰ ਜਿਹੜਾ ਨਾ ਤੁਸੀਂ ਪੱਗ ਨੂੰ ਨਾ ਐਵੇਂ ਕਰਦੇ, ਠੀਕ ਹੈ? ਤੇ ਜਿੱਥੇ ਤੱਕ ਤੁਹਾਡੇ ਕੋਲ ਭੱਜ ਹੁੰਦਾ ਨਾ, ਉਹ ਭੱਜ ਲਓ। ਮੇਰਾ ਤੇ ਡੋਨੀ ਭਾਈ ਦਾ ਨਾ ਤੁਹਾਨੂੰ ਦੋਵਾਂ ਦਾ ਮੈਸੇਜ ਹੈ, ਜੇ ਤੁਹਾਡੇ ਕੋਲੋਂ ਕੋਈ ਗੈਂਗਸਟਰ ਲਿਆਂਦਾ ਜਾਂਦਾ ਨਾ, ਤਾਂ ਉਹ ਵੀ ਲਿਆ ਆਇਆ ਜੇ। ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਜੇ, ਇੱਕ ਮਾਜ਼ੂਰ ਬੱਚੇ ਨੂੰ, ਛੋਟੇ ਜਿਹੇ ਨੂੰ ਜਾ ਕੇ ਤੁਸੀਂ ਉਹਦੇ ਘਰ ਦੇ ਵਿੱਚ 15 ਜਣੇ ਵੜ ਕੇ ਮਾਰਦੇ ਪਏ ਜੇ, ਉਹਨੂੰ ਨੰਗਾ ਕਰਦੇ ਪਏ, ਸ਼ਰਮ ਨਹੀਂ ਆਈ ਤੁਹਾਡੇ ਨੂੰ? ਤਾਂ ਤੁਸੀਂ ਡੁੱਬ ਕੇ ਨਹੀਂ ਮਰੇ ਹੋ ਬੇਗੈਰਤੋ? ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਹੋ, ਹੁਣ ਆਓ ਨਾ, ਹੁਣ ਅਸੀਂ ਤੁਹਾਡੀ ਗੈਂਗਸਟਰੀ ਕੱਢਾਂਗੇ, ਠੀਕ ਹੈ? ਜੋ ਮਰਜ਼ੀ ਕਰ ਲੈਂਦੇ, ਇੱਕ ਤੁਸੀਂ ਪੰਜਾਬੀ ਸਰਦਾਰ ਨੂੰ ਨੰਗਾ ਨਾ ਕਰਦੇ ਤੇ ਦੂਸਰਾ ਉਹਦੀ ਪੱਗ ਨੂੰ ਹੱਥ ਨਾ ਲਾਉਂਦੇ। ਇਹ ਦੋ ਕੰਮ ਤੁਸੀਂ ਬੜੇ ਗਲਤ ਕਰ ਬੈਠੇ ਜੇ। ਤੇ ਡੈਮੋ ਮਿਲ ਗਿਆ, ਭੱਜੋ।